ਮੈਂ ਸ਼ੁਰੂ ਤੋਂ ਅਕਾਲੀ ਦਲ ਤੋਂ ਬਿਨਾਂ ਪਾਸੇ ਵੋਟ ਪਾਈ ਨਹੀਂ, ਪਰ ਮੈਂ ਖਫਾ ਇਸ ਗੱਲ ਤੋਂ ਆ ਜੀ, ਸਰਕਾਰ ਵੀ ਹੈ ਨਹੀਂ, ਪਰ ਜਦੋਂ ਕੋਈ ਪ੍ਰੋਬਲਮ ਹੁੰਦੀ ਹੈ, ਸਾਡੇ ਜਿਹੜਾ ਵੀ ਇੱਥੇ ਹੈਗੇ ਆ ਜਿਹੜੇ ਅਕਾਲੀ ਦਲ ਦੇ ਮੇਨ ਬੰਦੇ ਆ, ਉਹਨਾਂ ਨੂੰ ਫੋਨ ਕਰੋ, ਉਹਨਾਂ ਨੇ ਅੱਜ ਵੀ ਫੋਨ ਨਹੀਂ ਚੱਕਣਾ, ਨਾ ਹੀ ਬੈਕ ਕਾਲ ਕਰਨੀ। ਜਦੋਂ ਵੀ ਕਿਤੇ ਕੋਈ ਮੁਸੀਬਤ ਪੈ ਜਾਣੀ, ਮੇਰੇ ਪਿਛਲੇ ਡੇਢ ਦੋ ਸਾਲਾਂ 'ਚ ਕੋਈ ਵੱਡੀਆਂ ਮੁਸੀਬਤਾਂ ਦੋ ਚਾਰ ਪਈਆਂ, ਉਹ ਬੰਦਿਆਂ ਨੇ ਮੇਰਾ ਫੋਨ ਨਹੀਂ ਚੱਕਿਆ। ਪਰ ਮੈਂ ਵੋਟ ਪਾਈ ਨਹੀਂ ਸੀ ਐਮਐਲਏ ਸਾਹਿਬ ਨੂੰ, ਪਰ ਮੈਨੂੰ ਕਿਸੇ ਬੰਦੇ ਨੇ ਸਲਾਹ ਦਿੱਤੀ, ਯਾਰ ਤੂੰ ਕਹਿੰਦਾ ਗੋਲਡੀ ਨੂੰ ਫੋਨ ਕਰ ਲੈ, ਚਲੋ ਕਿ ਫਸਿਆ ਹੁੰਦਾ ਨਾ ਬੰਦਾ, ਉਹਨੂੰ ਤਿਣਕੇ ਦਾ ਵੀ ਸਹਾਰਾ ਹੁੰਦਾ। ਮੈਂ ਫੋਨ ਕੀਤਾ, ਮੈਨੂੰ ਸਭ ਤੋਂ ਵੱਡੀ ਇਹ ਖੁਸ਼ੀ ਹੋਈ, ਮੈਂ ਫੋਨ ਕੀਤਾ, ਕਹਿੰਦਾ ਹਾਂ ਵਿੰਦੂ, ਨੰਬਰ ਫੀਡ ਸੀ ਪੁਰਾਣਾ, ਪਹਿਲਾਂ ਵਰਤਦੇ ਸੀਗੇ। ਮੈਂ ਸਾਰੀ ਆਪਦੀ ਗੱਲ ਦੱਸੀ ਜੀ ਤੇ ਮੇਰਾ ਇਸ ਬੰਦੇ ਨੇ ਸਾਥ ਦਿੱਤਾ ਜੀ, ਐਮਐਲਏ ਸਾਹਿਬ ਨੇ।
ਜਲਾਲਾਬਾਦ ਦੇ ਇਸ ਵਿਅਕਤੀ ਕੋਲੋਂ ਅਕਾਲੀ ਦਲ ਪਾਰਟੀ ਛੱਡ ਕੇ ਆਪ ਪਾਰਟੀ ਵਿੱਚ ਸ਼ਾਮਲ ਹੋਣ ਦੀ ਗੱਲ ਅੱਧੀ ਕੁ ਤਾਂ ਤੁਸੀਂ ਸੁਣ ਹੀ ਲਈ ਹੈ ਤੇ ਬਾਕੀ ਗੱਲਾਂ ਵੀ ਇਹਨਾਂ ਵਰਕਰਾਂ ਦੀਆਂ ਤੁਹਾਨੂੰ ਸੁਣਾਵਾਂਗੇ। ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇਹ ਵੀਡੀਓ ਜਲਾਲਾਬਾਦ ਦੇ ਪਿੰਡ ਬੁੱਧੋਕੇ ਦੀ ਹੈ, ਜਿੱਥੇ ਕਿ ਜਲਾਲਾਬਾਦ ਦੇ ਆਮ ਆਦਮੀ ਪਾਰਟੀ ਦੇ ਐਮਐਲਏ ਜਗਦੀਪ ਕੰਬੋਜ ਗੋਲਡੀ ਦੀ ਅਗਵਾਈ ਵਿੱਚ ਇੱਕ ਦੋ ਪਰਿਵਾਰ ਨਹੀਂ ਸਗੋਂ ਪੱਚੀ ਵੱਡੇ ਪਰਿਵਾਰ ਅਕਾਲੀ ਦਲ ਅਤੇ ਕਾਂਗਰਸ ਪਾਰਟੀ ਛੱਡ ਕੇ ਆਪ ਪਾਰਟੀ ਵਿੱਚ ਸ਼ਾਮਲ ਹੋ ਗਏ। ਪਾਰਟੀ ਵਿੱਚ ਸ਼ਾਮਲ ਹੋ ਗਏ। ਪਾਰਟੀ ਵਿੱਚ ਸ਼ਾਮਲ ਕਰਨ ਲਈ ਵਿਸ਼ੇਸ਼ ਤੌਰ ਤੇ ਵਿਧਾਇਕ ਜਗਦੀਪ ਕੰਬੋਜ ਗੋਲਡੀ ਪਹੁੰਚੇ, ਜਿਨ੍ਹਾਂ ਦੇ ਸਾਹਮਣੇ ਹੀ ਇਹਨਾਂ ਵਰਕਰਾਂ ਨੇ ਹੋਰ ਕਿਹੜੀਆਂ-ਕਿਹੜੀਆਂ ਗੱਲਾਂ ਸਾਂਝੀਆਂ ਕੀਤੀਆਂ, ਤੁਸੀਂ ਖੁਦ ਸੁਣ ਲਵੋ।
ਮੈਂ ਇਹਨਾਂ ਗੱਲਾਂ ਤੋਂ, ਉਹ ਅੱਜ ਵੀ ਨਹੀਂ ਮੇਰਾ ਫੋਨ ਚੱਕਦੇ, ਤੇ ਇਹ ਅੱਜ ਸੱਤਾ 'ਚ ਵੀ ਹੋ ਕੇ, ਐਮਐਲਏ ਵੀ ਹੋ ਕੇ ਮੇਰਾ ਫੋਨ, ਮੈਨੂੰ ਬੈਕ ਕਾਲ ਆਉਂਦੀ ਹੈ ਜੀ। ਤੇ ਮੈਂ ਜਦੋਂ ਵੀ ਕੋਈ ਅੱਧੀ ਰਾਤ ਵੀ ਪਿੰਡ ਦਾ ਕੰਮ ਲੈ ਕੇ ਗਿਆ, ਮੇਰੇ ਕੰਮ ਵੀ ਕੀਤੇ। ਸਾਡਾ ਬ੍ਰੇਕਰ ਸੀ ਜੀ ਅਹ ਬਿਜਲੀ ਘਰ ਦਾ, ਬਾਨਵੇਂ ਦਾ ਸਾਡਾ ਬਿਜਲੀ ਘਰ ਬਣਿਆ ਤਿਰਾਨਵੇਂ ਦਾ ਜੀ, ਉਹ ਬ੍ਰੇਕਰ ਵੀ ਸਾਨੂੰ ਐਮਐਲਏ ਸਾਹਿਬ ਦੀ ਦੇਣ ਆ, ਜਿਹੜਾ ਪੰਦਰਾਂ ਵੀਹ ਦਿਨਾਂ 'ਚ ਮਨਜ਼ੂਰ ਹੋ ਗਿਆ ਜੀ, ਉਹ ਲੱਗ ਜਾਣਾ।
ਜੀ, ਕਿੰਨੇ ਪਰਿਵਾਰ ਅੱਜ ਤੁਹਾਡੇ ਨਾਲ ਸ਼ਾਮਲ ਹੋਏ?
ਮੇਰੇ ਨਾਲ ਤਾਂ ਜੀ ਵੀਹ ਪੱਚੀ ਪਰਿਵਾਰ ਆ ਜਿਹੜੇ ਮੇਰੇ ਨਾਲ ਹਮੇਸ਼ਾ ਚੱਲਦੇ ਆ, ਜਿਹੜੇ ਪਾਸੇ ਜਾਂਦੇ ਨਹੀਂ, ਉਹ ਸਾਰੇ ਮੇਰੇ ਨਾਲ ਹੀ ਹੈ ਜੀ ਅੱਜ। ਬਾਕੀ ਮੇਰਾ ਜਿਹੜਾ ਪਿੰਡ ਹੈ ਜੀ, ਪਿੰਡ ਦੇ ਵਿੱਚ ਅੱਜ ਇੱਕ ਘਰ ਵੀ ਨਹੀਂ ਰਹਿ ਗਿਆ ਜਿਹੜਾ ਮਤਲਬ ਕਿ ਮੇਰੇ ਘਰੇ ਨਾ ਆਇਆ ਹੋਵੇ। ਬਾਹਰੋਂ ਮੈਂ ਇੱਕ ਵੀ ਬੰਦਾ ਨਹੀਂ ਸੱਦਿਆ ਜੀ। ਜਿੰਨਾ ਜਿਹੜਾ ਤਿੰਨ ਚਾਰ ਸੌ ਬੰਦੇ ਦਾ ਇਕੱਠ ਹੈ ਜੀ, ਸੱਤ ਸੌ ਪਿੰਡ ਦੀ ਵੋਟ ਹੈ, ਸਾਢੇ ਤਿੰਨ ਚਾਰ ਸੌ ਬੰਦਾ ਆਇਆ। ਮੇਰੇ ਸਾਰੇ ਇੱਕ ਇੱਕ ਘਰ ਦਾ ਮੈਂਬਰ ਜ਼ਰੂਰ ਪਹੁੰਚਿਆ। ਬਾਕੀ ਆਏ ਤਾਂ ਸਾਰੇ ਹੀ ਆਏ ਆ, ਕੋਈ ਪੰਜ ਮੈਂਬਰ ਆ, ਚਾਰ ਆਏ ਆ, ਕੋਈ ਦਸ ਮੈਂਬਰ ਆ, ਛੇ ਆਏ ਆ, ਪਰ ਜਿਹੜੇ ਮਤਲਬ ਘੱਟ ਤੋਂ ਘੱਟ ਵੀ ਜਿਹੜਾ ਆਪਾਂ ਕਹਿੰਦੇ ਆ ਨਾ, ਇੱਕ ਘਰ ਤੋਂ ਮਗਰੋਂ ਇੱਕ ਬੰਦਾ ਜ਼ਰੂਰ ਆਇਆ।
ਅੱਜ ਅਕਾਲੀ ਦਲ ਤੇ ਕਾਂਗਰਸ ਪਾਰਟੀ ਨੂੰ ਛੱਡ ਕੇ ਵਰਕਰ ਤੁਹਾਡੇ ਨਾਲ ਜੁੜੇ ਨੇ ਭਾਰੀ ਗਿਣਤੀ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਮੈਂ ਸਭ ਤੋਂ ਪਹਿਲਾਂ ਤਾਂ ਆਪਦੀ ਸਰਕਾਰ ਦਾ ਧੰਨਵਾਦੀ ਹਾਂ, ਜਿਨ੍ਹਾਂ ਦੇ ਕੰਮਾਂ ਤੋਂ ਖੁਸ਼ ਹੋ ਕੇ ਅੱਜ ਸਾਡਾ ਛੋਟਾ ਭਰਾ, ਜਿਹਨੂੰ ਅਸੀਂ ਟਕਸਾਲੀ ਅਕਾਲੀ ਕਹਿੰਦੇ ਸੀ ਪਿੰਡ 'ਚ, ਬਿੰਦੂ ਕੰਬੋਜ ਜੀ ਅੱਜ ਆਮ ਆਦਮੀ ਪਾਰਟੀ ਸ਼ਾਮਲ ਹੋਏ। ਔਰ ਬਹੁਤ ਹੀ ਸਤਿਕਾਰਯੋਗ ਸਾਡੇ ਸਾਬਕਾ ਚੇਅਰਮੈਨ ਲੈਂਡਮਾਰਕ ਬੈਂਕ ਦੇ ਸੁਨੀਲ ਕੰਬੋਜ ਜੀ, ਮਾਮਾ ਜੀ ਸਾਡੇ, ਉਹ ਕਾਂਗਰਸ ਪਾਰਟੀ ਨੂੰ, ਟਕਸਾਲੀ ਕਾਂਗਰਸੀ ਛੱਡ ਕੇ ਅੱਜ ਆਮ ਆਦਮੀ ਪਾਰਟੀ ਸ਼ਾਮਲ ਹੋਏ ਔਰ ਸਾਰਾ ਪਿੰਡ ਇਸ ਗੱਲ ਦੀ ਅਗਵਾਈ ਦੇ ਰਿਹਾ ਅੱਜ ਸ਼ਾਮਲ ਹੋ ਕੇ ਅਸੀਂ ਆਮ ਆਦਮੀ ਪਾਰਟੀ ਦੇ ਨਾਲ।
ਤੁਸੀਂ ਚੇਅਰਮੈਨ ਰਹੇ ਹੋ ਕਾਂਗਰਸ ਪਾਰਟੀ ਦੀ ਸਰਕਾਰ ਦੇ ਵਿੱਚ।
ਹਾਂਜੀ ਹਾਂਜੀ।
ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੇ ਕੰਮਾਂ ਨੂੰ ਦੇਖ ਕੇ ਪ੍ਰਭਾਵਿਤ ਹੋ ਕੇ ਔਰ ਸਾਡੇ ਹਲਕੇ ਦੇ ਐਮਐਲਏ ਗੋਲਡੀ ਕੰਬੋਜ ਜੀ ਦੇ ਬਹੁਤ ਵਧੀਆ ਢੰਗ ਤਰੀਕੇ ਤੇ ਲੋਕਾਂ ਨੂੰ ਜਿਸ ਹਿਸਾਬ ਨਾਲ ਪਿਆਰ ਕਰਦੇ ਨੇ ਔਰ ਲੋਕਾਂ ਦੀ ਜ਼ਰੂਰਤਾਂ ਪੂਰੀਆਂ ਕਰਦੇ ਨੇ ਔਰ ਪਿੰਡਾਂ ਦੇ ਵਿੱਚ ਦਿਨ ਰਾਤ ਕੜੀ ਮਿਹਨਤ ਕਰ ਰਹੇ ਨੇ, ਇਹਨਾਂ ਦੀਆਂ ਇਹੀਓ ਚੰਗੀਆਂ ਗੱਲਾਂ ਨੂੰ ਦੇਖ ਕੇ ਮੈਂ ਅੱਜ ਇਹਨਾਂ ਤੋਂ ਪ੍ਰਭਾਵਿਤ ਹੋਇਆ ਔਰ ਮੈਂ ਅੱਜ ਆਪਣੀ ਪਾਰਟੀ ਤੋਂ ਰਿਜ਼ਾਈਨ ਦੇ ਕੇ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾ। ਇਹ ਮੇਰੀ ਜਿੱਥੇ ਵੀ ਡਿਊਟੀ, ਜਿਸ ਕੰਮ ਤੇ ਮੇਰੀ ਜ਼ਿੰਮੇਵਾਰੀ ਲਾਣਗੇ, ਮੈਂ ਤਨਦੇਹੀ ਨਾਲ ਨਿਭਾਵਾਂਗਾ ਔਰ ਕਿਸੇ ਤਰੀਕੇ ਦੀ ਕੋਈ ਇਹਨਾਂ ਨੂੰ ਸ਼ਿਕਾਇਤ ਨਹੀਂ ਆਏਗੀ ਮੇਰੇ ਤੇ।
ਹੀ ਵੱਡਾ ਹੁੰਦਾ ਜਿਹਦੇ ਘਰ ਦਾ ਮੁਖੀ ਸਿਆਣਾ ਹੋਵੇ, ਲੀਡਰ ਸਿਆਣੇ ਹੋਣ। ਬੜੀ ਖੁਸ਼ੀ ਦੀ ਗੱਲ ਹੈ ਕਿ ਇਸ ਤਰ੍ਹਾਂ ਵਾਧਾ ਵਾਧਾ ਪਰਿਵਾਰ ਵੱਡਾ ਹੋਇਆ। ਕਹਿੰਦੇ ਵੀ ਇੱਕ ਪਿੰਡ ਸੀ, ਜਿਵੇਂ ਤੁਸੀਂ ਪਿੰਡ 'ਚ ਬੈਠੇ ਹੋ, ਪਿੰਡ ਦੇ ਵਿੱਚ ਰੋਜ਼ ਚੋਰੀ ਹੋ ਜਾਂਦੀ ਸੀ। ਕਹਿੰਦੇ ਪਿੰਡ ਦੇ ਸਿਆਣੇ ਲੋਕ ਬਹੁਤ ਜ਼ਿਆਦਾ ਬੈਠੇ ਸੋਚਣ, ਪਤਾ ਨਾ ਲੱਗੇ ਕਿ ਚੋਰੀ ਕਰ ਕੌਣ ਲੈ ਜਾਂਦਾ। ਬੜੀ ਕੋਸ਼ਿਸ਼ ਕੀਤੀ। ਉਹ ਕਿਤੇ ਪਿੰਡ ਦੇ ਵਿੱਚ ਕੋਈ ਸਾਧ ਰਹਿੰਦਾ ਸੀ ਬਾਬਾ, ਜਿਵੇਂ ਤੁਹਾਡੇ ਸੇਵ ਨਾਲ ਤੇ ਕੋਈ ਬੈਠਾ ਹੋਵੇ, ਜਾ ਕੇ ਕਹਿੰਦੇ ਬਾਬਾ ਜੀ ਸਾਨੂੰ ਪਤਾ ਨਹੀਂ ਲੱਗਦਾ, ਡੇਲੀ ਚੋਰੀ ਹੋ ਜਾਂਦੀ ਹੈ, ਕੋਈ ਹੱਲ ਦੱਸੋ। ਬਾਬੇ ਨੇ ਕੀ ਕੀਤਾ, ਸ਼ਕਤੀ ਮਾਰੀ, ਦੋ ਮਿੰਟ ਮੰਤਰ ਮੰਤਰ ਮਾਰ ਕੇ ਇੱਕ ਚਾਦਰ ਦੇਤੀ। ਕਹਿੰਦਾ ਵੀ ਐਂ ਕਰੋ, ਚਾਰ ਜਣੇ ਸਿਆਣੇ ਬੰਦੇ ਨਾਲ ਚਾਦਰ ਫੜ ਕੇ ਖੜ ਜਾਓ, ਥੱਲੇ ਦੀ ਨਿਗਾਹੀ ਚੱਲੋ, ਜਿਹੜਾ ਚੋਰ ਆਊਗਾ ਨਾ ਤੇ ਆਪਣੇ ਆਪ ਹੀ ਤੁਹਾਨੂੰ ਪਤਾ ਲੱਗ ਜਾਊ, ਉਹਨੇ ਚੀਕਾਂ ਨਿਕਲ ਜਾਣਗੀਆਂ। ਉਹ ਚੋਰ ਬੜੇ ਸਿਆਣੇ ਸੀ, ਕੋਈ ਕਿਤੋਂ ਦਾ ਸੀ, ਕੋਈ ਕਿਤੋਂ ਦਾ ਸੀ, ਕੋਈ ਬਾਹਰੋਂ ਆਉਂਦਾ ਸੀ, ਕੋਈ ਨਹਿਰਾਂ ਕੋਲੋਂ ਆਉਂਦਾ ਸੀ, ਕੋਈ ਗੁਰੂ ਸਾਹਿਬ ਤੋਂ ਆਉਂਦਾ ਸੀ। ਉਹਨਾਂ ਪਤਾ ਕੀ ਕਰਿਆ, ਉਹਨਾਂ ਨੂੰ ਪਤਾ ਸੀ ਹੁਣ ਸਾਡਾ ਮਾੜਾ ਟਾਈਮ ਆ ਗਿਆ। ਉਹਨਾਂ ਪਹਿਲਾਂ ਹੀ ਸਕੀਮ ਲਾਈ, ਚਾਦਰ ਹੀ ਉਹਨਾਂ ਚਾਰਾਂ ਨੇ ਫੜ ਲਈ। ਹੁਣ ਜਿਹੜਾ ਆਵੇ ਥੱਲੇ ਦੀ ਲੰਘੇ, ਸਾਰਾ ਪਿੰਡ ਲੰਘ ਗਿਆ, ਚੋਰ ਫੇਰ ਨਹੀਂ ਪਤਾ ਲੱਗਾ। ਉਹ ਬਾਬੇ ਕੋਲ ਗਏ, ਬਾਬਾ ਕਹਿੰਦਾ ਮੂਰਖੋ, ਜਿਹੜੇ ਚੋਰ ਸੀ ਉਹਨਾਂ ਨੇ ਤਾਂ ਚਾਦਰ ਫੜ ਲਈ, ਥੱਲੋਂ ਕੋਈ ਲੰਘਿਆ ਹੀ ਨਹੀਂ। ਸੋ ਮੇਰੇ ਵੀਰ ਬੇਨਤੀ ਹੈ, ਇਸ ਵਾਰੀ ਚੋਰਾਂ ਨੂੰ ਚਾਦਰ ਨਾ ਫੜਾ ਦਿਓ। ਬੜਾ ਔਖਾ ਆਪਾਂ ਇੱਕ ਤਰ੍ਹਾਂ ਆਜ਼ਾਦ ਹੀ ਹੋਏ ਹਾਂ, ਸੱਤਰ ਸਾਲ ਧੱਕੇ ਖਾ ਕੇ ਇਹਨਾਂ ਨੂੰ ਵੋਟਾਂ ਪਾ ਕੇ ਕੁਝ ਨਹੀਂ ਖੱਟਿਆ ਸੀ। ਬੜਾ ਵਧੀਆ ਹੁਣ ਆਪਣੀ ਗੱਡੀ ਲੀਹ ਤੇ ਚੜੀ ਹੈ, ਕਿਤੇ ਲਾਹ ਨਾ ਦਿਓ ਮੇਰਾ ਵੀਰ, ਕਿਉਂਕਿ ਜੋ ਆਪਣੇ ਕੋਲ ਸ਼ਕਤੀ ਹੈ ਵੋਟ ਦੀ ਸ਼ਕਤੀ ਹੈ। ਅੱਜ ਆਪਾਂ ਜੇ ਇਸ ਗੱਲ ਤੋਂ ਪਿੱਛੇ ਰਹਿ ਗਏ, ਖੁੰਝ ਗਏ ਨਾ, ਦੁਬਾਰੇ ਆਪਾਂ ਨੂੰ ਮੌਕਾ, ਤੁਸੀਂ ਤਾਂ ਪੰਜ ਸਾਲ ਕਹਿੰਦੇ ਨਾ, ਮੇਰਾ ਸੋਚਣਾ ਕਦੇ ਵੀ ਨਹੀਂ ਮਿਲਣਾ। ਡਿਕਟੇਟਰਸ਼ਿਪ ਇੰਨੀ ਹੋ ਜਾਣੀ ਕਦੇ ਵੋਟ ਹੀ ਨਹੀਂ ਪੈਣੀ, ਕਿਉਂਕਿ ਇਹਨਾਂ ਨੇ ਆਪਣਾ ਸੰਵਿਧਾਨ ਹੀ ਚੇਂਜ ਕਰ ਦੇਣਾ। ਜਦੋਂ ਗੱਲ ਸੰਵਿਧਾਨ ਤੇ ਆ ਜੇ, ਆਪਣੀ ਅਣਖ ਤੇ ਆ ਜੇ, ਫਿਰ ਪੰਜਾਬੀ ਬੰਦੇ ਥੱਲੇ ਲਾਉਂਦੇ ਆ। ਕਮ ਸੇ ਕਮ ਜ਼ਿਆਦਾ ਨਹੀਂ, ਤੇਰਾਂ ਤਾਂ ਆਪਾਂ ਇੱਦਾਂ ਦੇ ਸ਼ੇਰ ਜਿਤਾ ਕੇ ਬਹਾ ਦਈਏ ਜਿਹੜੇ ਸੈਂਟਰ 'ਚ ਜਾ ਕੇ ਗੂੰਜਣ ਔਰ ਮੋਦੀ ਦੀ ਅੱਖ 'ਚ ਅੱਖ ਪਾ ਕੇ ਗੱਲ ਕਰ ਸਕਣ। ਸੋ ਸਾਰਿਆਂ ਅੱਗੇ ਬੇਨਤੀ ਕਰਦਾ ਹੈ, ਕਿਉਂਕਿ ਸਮਾਂ ਬਹੁਤ ਘੱਟ ਆ, ਬਹੁਤ ਪਿੰਡਾਂ ਜਾਣਾ ਟਾਈਮ ਹੈ, ਬਾਈ ਜੀ ਨੇ ਬੋਲਣਾ, ਵਿਕਾਸ ਦੇ ਕੰਮ ਤਾਂ ਇਹੀ ਦੱਸ ਦੇਣਗੇ। ਔਰ ਇੱਕ ਵਾਰੀ ਆਪਾਂ ਨਾਅਰਾ ਲਾ ਦਈਏ ਔਰ ਇਹਨਾਂ ਨਾਲ ਹੀ ਫਤਿਹ। ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ। ਮੈਨੂੰ ਸਵਾਦ ਜਾਣਿਆ, ਹੱਥ ਨਹੀਂ ਖੜੇ ਕੀਤੇ। ਮੈਨੂੰ ਜੋਸ਼ ਬਿੰਦੂ ਭਾਈ ਘੱਟ ਲੱਗਦਾ ਹੈ, ਭਰਿਆ ਨਹੀਂ।